ਲੁਧਿਆਣਾ ਪੁਲਿਸ ਹੁਣ ਹੋਵੇਗੀ ਹੋਰ ਮੁਸਤੈਦ। ਪੀਸੀਆਰ ਗੱਡੀਆਂ ਤੇ ਲੱਗੇ ਹਾਈਟੈਕ ਕੈਮਰੇ, ਆਮ ਲੋਕਾਂ ਦੇ ਨਾਲ-ਨਾਲ ਪੁਲਿਸ ਮੁਲਾਜ਼ਮਾਂ ਦੀ ਵੀ ਹਰ ਗਤੀਵਿਧੀ ਹੋਵੇਗੀ ਰਿਕਾਰਡ। ਲੁਧਿਆਣਾ ਟ੍ਰੈਫਿਕ ਪੁਲਿਸ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਮੁਸਤੈਦ ਹੁੰਦੀ ਹੋਈ ਨਜ਼ਰ ਆਵੇਗੀ, ਕਿਉਂਕਿ ਲੁਧਿਆਣਾ ਦੀ ਪੀਸੀਆਰ ਗੱਡੀਆਂ ਦੇ ਉੱਤੇ ਜਿੱਥੇ ਪਹਿਲਾਂ ਹੀ ਕੈਮਰੇ ਲੱਗੇ ਹੋਏ ਨੇ, ਹੁਣ ਅੰਦਰ ਡੈਸ਼ਬੋਰਡ ਦੇ ਉੱਤੇ ਵੀ ਹਾਈਟੈਕ ਕੈਮਰੇ ਲੱਗਣ ਜਾ ਰਹੇ ਨੇ, ਜਿਨ੍ਹਾਂ ਦੇ ਵਿੱਚ ਹਰ ਗਤੀਵਿਧੀ ਰਿਕਾਰਡ ਹੋਵੇਗੀ। ਫਿਰ ਸੜਕਾਂ ਤੇ ਚਾਹੇ ਹੋਣ ਵਾਲਾ ਕੋਈ ਪ੍ਰਦਰਸ਼ਨ ਹੋਵੇ ਜਾਂ ਚਲਾਨ ਕੱਟਦੇ ਸਮੇਂ ਲੋਕਾਂ ਦੇ ਨਾਲ ਹੋਣ ਵਾਲੀ ਹਰ ਗੱਲਬਾਤ ਨੂੰ ਇਹ ਕੈਮਰੇ ਰਿਕਾਰਡ ਕਰਨਗੇ। ਉਸ ਤੋਂ ਬਾਅਦ ਵੀ ਅਗਰ ਕੋਈ ਇਸ਼ੂ ਸਾਹਮਣੇ ਆਂਦਾ ਵੈ ਜਾਂ ਕੋਈ ਗਤੀਵਿਧੀ ਇਸ ਤਰ੍ਹਾਂ ਦੀ ਸਾਹਮਣੇ ਆਂਦੀ ਹੈ ਜਿਸ ਦੇ ਵਿੱਚ ਕਾਰਵਾਈ ਦੀ ਲੋੜ ਹੁੰਦੀ ਹੈ, ਤਾਂ ਇਹਨਾਂ ਕੈਮਰਿਆਂ ਦੇ ਵਿੱਚ ਹੋਇਆ ਡਾਟਾ ਰਿਕਾਰਡ ਦੇਖ ਕੇ ਉਸ ਦੇ ਉੱਤੇ ਕਾਰਵਾਈ ਕਰੇਗੀ। ਆਮ ਲੋਕਾਂ ਦੀ ਤਾਂ ਜਿੱਥੇ ਗਤੀਵਿਧੀਆਂ ਨੋਟ ਹੋਣਗੀਆਂ ਹੀ, ਇਹਨਾਂ ਕੈਮਰਿਆਂ ਦੇ ਨਾਲ ਨਾਲ ਪੁਲਿਸ ਮੁਲਾਜ਼ਮਾਂ ਦੀ ਵੀ ਗਤੀਵਿਧੀ ਇਸ ਦੇ ਵਿੱਚ ਰਿਕਾਰਡ ਹੋਏਗੀ। ਇਸ ਕੈਮਰਿਆਂ ਨੂੰ ਲੈ ਕੇ ਤੇ ਇਹਨਾਂ ਦੀ ਗਤੀਵਿਧੀਆਂ ਨੂੰ ਲੈ ਕੇ ਲੁਧਿਆਣਾ ਪੁਲਿਸ ਦੇ ਉੱਚ ਅਧਿਕਾਰੀਆਂ ਦਾ ਕੀ ਹੈ ਕਹਿਣਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਕਿਹੜੀਆਂ ਗੱਡੀਆਂ, ਕਿੰਨੀਆਂ ਗੱਡੀਆਂ ਤੇ?
ਦੇਖੋ, ਅੱਜ ਆਪਾਂ ਛੇ ਗੱਡੀਆਂ ਤੇ ਕੈਮਰੇ ਲਾਏ ਆ।
ਜੀ
ਉਹਦੇ 'ਚ ਇਹ ਹੈਗਾ ਕਿ ਇਹ ਸਾਨੂੰ ਇਹਨਾਂ ਨੇ ਸੰਸਥਾ ਵੱਲੋਂ ਸਪਾਂਸਰ ਕੀਤਾ ਹੈ ਤੇ ਬੇਸਿਕਲੀ ਇਹਦੇ 'ਚ ਇਹ ਹੈ ਕਿ ਜਦੋਂ ਆਪਾਂ ਇਹ ਜਦੋਂ ਇਹ ਡੈਸ਼ਬੋਰਡ ਤੇ ਲੱਗ ਜਾਣਗੇ, ਅੰਦਰ ਵੀ ਇਹਦਾ ਕੰਟਰੋਲ ਹੋਊਗਾ, ਬਟ ਡਿਊਰਿੰਗ the ਚਲਾਨਸ ਔਰ ਡਿਊਰਿੰਗ ਐਨੀਥਿੰਗ ਜਿਹੜੀ ਕਿ ਉੱਥੇ ਮੌਕੇ ਤੇ ਕੁਝ ਵਾਪਰ ਰਹੀ ਹੈ ਤੇ ਰਿਕਾਰਡ ਹੋ ਜਾਊਗਾ।
ਜੀ ਜੀ
ਕੱਲ੍ਹ ਜੇ ਕੋਈ ਕਿਤੇ ਇਸ਼ੂ ਆਉਂਦਾ ਹੈਗਾ ਜਾਂ ਕੋਈ ਗੱਲਬਾਤ ਉੱਥੇ ਮੌਕੇ ਤੇ ਹੀ ਹੋ ਜਾਂਦੀ ਹੈ, ਤਾਂ ਉਸ ਚੀਜ਼ ਦਾ ਆਪਣੇ ਕੋਲ ਕਿਸੇ ਕੋਲ ਤਾਂ ਕੋਈ ਪ੍ਰੂਫ ਨਹੀਂ ਹੁੰਦਾ।
ਜੀ ਜੀ
ਹਰ ਵਾਰ ਤਾਂ ਕੋਈ ਪ੍ਰੋਪਰ ਵੀਡੀਓ ਨਹੀਂ ਬਣਾਉਂਦਾ ਹੁੰਦਾ।
ਓਕੇ।
ਸੋ ਇਸ ਕਰਕੇ ਆਪਾਂ ਉਸ ਨੂੰ ਚੈੱਕ ਕਰਕੇ we can get to into it ਵੀ ਕਿਹਦੇ 'ਚ ਵੀ ਕੋਈ ਪ੍ਰੋਬਲਮ ਆਈ ਹੈ, ਕੁਛ ਸਕਫਲ ਹੋਈ ਹੈ, ਕੁਛ ਆਇਆ, ਉਹਦੇ ਨਤੀਜੇ ਤੇ ਪਹੁੰਚ ਸਕਦੇ ਹਾਂ ਆਪਾਂ।
ਕੀ ਕਹਿ ਸਕਦੇ ਹਾਂ ਜਿਵੇਂ ਲੋਕ ਵੀਡੀਓ ਬਣਾਉਂਦੇ ਸੀ, ਹੁਣ ਪੁਲਿਸ ਬਣਾਊਗੀ ਵੀਡੀਓ?
ਹਾਂ ਹਾਂ ਤੇ ਦੂਜਾ ਜਦੋਂ ਇਹ ਬਣੂਗਾ, ਇਹ ਲੱਗਿਆ ਹੋਊਗਾ, ਤਾਂ ਉਹਦੇ ਨਾਲ ਥੋੜ੍ਹਾ ਦੋਨੋਂ ਪਾਸੇ ਹੀ ਚਲਾਨ ਕਰਨ ਵਾਲਾ ਵੀ ਤੇ ਚਲਾਨ ਵਾਲਾ ਵੀ, ਦੇ will also ਵੀ ਥੋੜ੍ਹਾ ਉਸ ਸਤਰਕ ਰਹਿਣਗੇ।
ਜੀ ਜੀ
ਤੇ ਰਿਕਾਰਡਿੰਗ ਦੇਖੋ ਇਹਦੀ ਹਫਤੇ ਦੀ ਹੈਗੀ ਹੈ ਐਂਡ ਉਦੋਂ ਤੱਕ ਹੀ ਹੁਣ ਪਤਾ ਲੱਗ ਜਾਂਦਾ ਆਪਾਂ ਨੂੰ ਵੀ ਕੋਈ ਇਸ਼ੂ ਆਇਆ ਕਿ ਨਹੀਂ ਆਇਆ, ਤੇ ਉਹਨੂੰ ਵਾਚ ਕਰਕੇ ਅਸੀਂ ਆਪਣੇ ਸੀਨੀਅਰ ਲੈਵਲ ਤੇ ਇਹਨੂੰ ਕਰਾਂਗੇ।
ਸਰ, ਕਿਤੇ ਨਾ ਕਿਤੇ ਰਿਕਾ ਜੀ
ਅ- ਅਸੀਂ ਸਰ ਅਕਸਰ ਅਕਸਰ ਦੇਖਦੇ ਹਾਂ
ਇਹ ਪੁਲਿਸ ਸੇਫਟੀ ਲਈ ਕੈਮਰੇ?
ਹਾਂਜੀ।
ਜਿਹੜੀ ਅ, ਗੱਡੀ ਵਗੈਰਾ ਕੋਈ ਪਰਚੇਜ਼ ਕਰਦਾ ਤਾਂ ਆਪਣੇ ਨਾਮ ਤੇ ਜਲਦੀ ਕਰਾਉਂਦਾ ਨਹੀਂ ਹੈ। ਉਹ ਸਰ ਚਲਾਨ ਕਰਨ ਦੇ ਕਿਤੇ ਨਾ ਕਿਤੇ ਦਿੱਕਤ ਨਹੀਂ ਆਊਗੀ?
ਨਹੀਂ, ਬਿਲਕੁਲ, ਅਸੀਂ ਤਾਂ ਦੇਖੋ ਹੁਣ ਅਸੀਂ ਸ਼ੁਰੂ ਕੀਤਾ ਹੈਗਾ, ਅਸੀਂ ਪ੍ਰੋਸੈਸ ਦੇ ਪਿੱਛੇ ਅਸੀਂ ਆਹ ਜਿਹੜੇ ਤੁਹਾਡੇ ਨੰਬਰ ਪਲੇਟਸ ਵਾਲਾ ਇਸ਼ੂ ਆਇਆ ਹੈਗਾ, ਉਹ ਹੁਣ ਅਸੀਂ ਮੈਕਸੀਮਮ ਚਲਾਨ ਕੀਤੇ ਨੇ।
ਇੱਧਰ ਸਰ ਕੈਮਰਾ। ਜੀ
ਤੁਸੀਂ ਦੇਖੋਗੇ ਸਾਡਾ ਫਿਗਰ ਦੱਸਾਂਗੇ। ਹੁਣ ਰੈਗੂਲਰ ਫੇਰ ਅਸੀਂ ਜਿਹੜਾ ਨੰਬ- ਅ, ਅ, ਜਿਹੜੀ ਇਹ ਵਹੀਕਲਸ ਤੇ ਨੰਬਰ ਪਲੇਟ ਆਪਣੀ ਨਹੀਂ ਲਵਾ ਰਹੇ, ਤੇ ਇਸੇ ਤਰ੍ਹਾਂ ਹੀ ਇਹ ਜਿਹੜਾ ਹੈਗਾ ਇਹਦਾ ਸਾਨੂੰ ਲੱਗਿਆ ਹੋਇਆ ਆਲਰੇਡੀ ਬਰੀਫ ਹੈ, ਅਸੀਂ ਇਹਨੂੰ ਰੈਗੂਲਰ ਮੋਨੀਟਰ ਕਰ ਰਹੇ ਹਾਂ।
ਪੁੱਛ ਲਿਆ, ਪੁੱਛ ਲਿਆ। ਜੀ। Thank you sir.
sir, ਕਿੰਨੀਆਂ Total ਗੱਡੀਆਂ ਕਿੰਨੀਆਂ ਜਿਹੜੀਆਂ ਨੇ ਹੁਣ? ਛੇ।
ਟੋਟਲ ਹੁਣ ਸਾਡੇ ਕੋਲ ਛੇ ਗੱਡੀਆਂ 'ਚ ਲੱਗੇ ਆ, ਦਸ ਤੇ ਲਗਾਏ ਜਾਣਗੇ।
ਤੇ ਇਹ ਦਸ ਤੇ ਲਗਾਏ ਜਾਣੇ?